ਨਰੇਸ਼ਨ ਰਾਜਾ ਫਾਉਂਡਰੀ ਰੇਲਵੇ ਰੋਡ ਬਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਹੀ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋਦਾ ਉਸ 70000 ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫੇਰ ਕੱਲ ਰਾਤੀ ਫੇਰ ਚੋਰਾਂ ਨੇ ਆ ਕੇ ਜਿਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲੱਗੇ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ 베ARING ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਇਹਦਾ ਮਤਲਬ ਹੈ ਘਰਾਂ ਨੂੰ ਛੱਡ ਕੇ ਤੇ ਹੁਣ ਆ ਗਏ ਇਥੇ ਰਾਤੀ ਫੱਟੀਆਂ ਚ ਸੌਆਂ ਕਰੀਏ ਜਾਂ ਤੇ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਹੀ ਆਪਣਾ ਧਿਆਨ ਆਪੇ ਰੱਖ ਲੈਣ ਇੱਥੇ ਸਾਡੇ ਫੇਰ 10 ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗੁਆਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਮੈਂ ਉਥੋਂ ਇਹ ਚੋਰਾਂ ਨੇ ਏਸੀ ਵੀ ਲਾ ਕੇ ਲਾ ਗਏ ਆ ਪਰਸੋਂ ਚੋਂ ਉਥੇ ਹੋਈ ਹੈ ਚੋਰੀ ਰੋਜ਼ ਸੋਨੇ ਪਾਇਆ ਚੋਰੀਆਂ ਹੁੰਦੀਆਂ ਵਾ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ ਨਾ ਹੀ ਲੋਕੀ ਲਿਖਾ ਦੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂਗਾ ਸਵਾਏ ਖੱਜਲ ਖਰਾਬੀ ਦੇ ਅਸੀਂ ਕੰਪਲੇਨ ਲਿਖਾਈ ਸੀ ਅੱਜ ਵੀ ਲਿਖਾਈ ਐ ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਛ ਹੋਰ ਨਹੀਂ ਕੀਤਾ ਨਾ ਤਫਤੀਸ਼ ਕੀਤੀ ਐ ਚੋਰ ਕਿਧਰੋਂ ਆਏ ਕੀ ਕੀਤਾ ਕੁਛ ਨਹੀਂ ਹੈਗਾ ਵੀ ਕਾਰਵਾਈ ਬਿਲਕੁਲ ਉਹਨਾਂ ਨੂੰ ਹਨਮੂਹ ਲੱਗ ਗਿਆ ਵਾ ਹੋਰ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਜੀ ਸੀਸੀਬੀ ਵੀਧੀ ਹੋਣਾ ਸੀ ਦੇਖ ਰਹੇ ਆ ਕਿ ਆਇਆ ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਕੇ ਸੀਗੇ ਕਿੰਨੀ ਗੱਲ ਚਾਲ ਰਹੀ ਹੈ ਪਤਾ ਨਹੀਂ ਹੁਣ ਫਿਰ ਲੱਖ ਰੁਪਏ ਦਾ ਗੋਲ ਦਾ ਫਿਰ ਨੁਕਸਾਨ ਆਗਾ ਤੇ ਰੇਲਵੇ ਰੌਂਡ ਬਟਾਲਾ ਤੇ ਮਲਟੀਪਲ ਅਟੈਂਪਟਸ ਵੀ ਹੋਈਆਂ ਨੇ ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ ਕੋਈ ਛੋਟੀ ਹੋ ਜਾਂਦੀ ਹੈ ਫੇਰ ਥੋੜੀ ਵੱਡੀ ਹੋ ਜਾਂਦੀ ਹੈ ਉਹ ਕਾਫੀ ਸ਼ਿਕਾਇਤਾਂ ਸਮ NCR ਨੂੰ ਅੱਤੇ ਅੱਤੇ ਕੀਤਾ ਸੀ ਬਟ ਇਹ ਰਕਤ ਦੇ ਤੌਰ ਤੇ ਰੁਕ ਨਹੀਂ ਰਹੀ ਉਹ ਤਾਂ ਮੈਂ ਇੱਕ ਵਾਰੀ ਆਪ ਜਿਆਦਾ ਰਹਿਣਾ ਚਾਹੁੰਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ ਕਿਸ ਤਰ੍ਹਾਂ ਦੇ ਕਿਹੜੀ ਪਾਕਟ ਦੇ ਵਿੱਚ ਹੋਣਗੇ ਉਹ ਮੈਂ ਇੱਥੇ ਜਿਹਨਾਂ ਦੇ ਚੋਦੀ ਪੱਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮਹੱਤਵਪੂਰਨ ਉਹਨਾਂ ਨੂੰ ਨਾਮ ਲਗਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੌਸਿਬਿਲਿਟੀ ਕਿੱਧਰ ਹੋਵੇ ਉਹ ਹੋ ਸਕਦਾ ਉਹਨਾਂ ਦੇ ਆਉਣ ਦਾ ਜਿੰਮੇਵਾਰ ਸਰਫਰ ਉਹ ਦੇਖ ਰਹੇ ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਕਿਉਂਕਿ ਇਹ ਕਾਫੀ ਮਹੱਤਵਪੂਰਨ ਸਿਚੁਏਸ਼ਨ ਹੈ ਤੇ ਬੇਸਿਕਲੀ ਇੱਥੇ ਸਾਰੀ ਪੂਰਾ ਕਾਲੇ ਸੀ ਲੋਹੇ ਦਾ ਹੈ ਸਮਾਨ ਦਾ ਜਾਂ ਪ੍ਰੋਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ ਹੈ ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦੰਲੀ ਭੁਲਾਵ ਦਿੰਦੀ ਹੈ ਤੇ ਕੋਈ ਨੌਕਰੀ ਕਾਮੇ ਬੁਝਾ ਜਿਹੜੀ ਹੋ ਜਾਂਦੀ ਹੈ ਛੋਟੀ ਚੋਰੀ ਉਹਨਾਂ ਵਾਸਤੇ ਵੱਡੀ ਬਣਦੀ ਹੈ ਤੇ ਇਸ ਨੂੰ ਜਿਹੜਾ ਵੀ ਲੂਪ ਹੋਦਾ ਉਹਨੂੰ ਫਲੱਜਿੰਗ ਕਰਨਾ ਜ਼ਰੂਰੀ ਹੈ ਉਹਦੇ ਮੁਤਲਕੀ ਮੈਂ ਆਪ ਕੋ ਜੀ